ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਤੇ ਸਿੰਘਾਪੁਰ ਏਅਰਪੋਰਟ ਤੇ ਬੈਠੇ ਹਾਂ ਤੇ ਤੁਹਾਨੂੰ ਦੱਸਦਾ ਦੋਸਤੋ, ਸਿੰਘਾਪੁਰ ਦੀ ਜਿਹੜੀ ਇਮੀਗ੍ਰੇਸ਼ਨ ਹੈਗੀ ਤੇ ਕਿੰਨੇ ਦਾ ਵੀਜ਼ਾ ਲੱਗਦਾ ਤੇ ਕਿੰਨੇ ਦੀ ਟਿਕਟ ਆਉਂਦੀ ਹੈ ਜਾਂ ਕਿੱਦਾਂ ਦੇ ਆਪਾਂ ਨੂੰ ਡਾਕੂਮੈਂਟ ਚਾਹੀਦੇ ਆ ਇਹਦਾ ਵੀਜ਼ਾ ਲੈਣ ਵਾਸਤੇ। ਆਮ ਤੌਰ ਦੇ ਉੱਤੇ ਕਈ ਕੰਟਰੀਆਂ ਨੂੰ ਤਾਂ ਇਹ ਵੀਜ਼ਾ ਔਨ ਅਰਾਈਵਲ ਆ, ਜਿਵੇਂ ਨੇਪਾਲ ਵਾਲਿਆਂ ਨੂੰ ਵੀਜ਼ਾ ਔਨ ਅਰਾਈਵਲ ਆ, ਉਹਨਾਂ ਨੂੰ ਵੀਜ਼ਾ ਲਵਾਉਣ ਦੀ ਪਹਿਲਾਂ ਲੋੜ ਨਹੀਂ ਪੈਂਦੀ ਤੇ ਆਪਾਂ ਨੂੰ ਇੰਡੀਅਨ ਪਾਸਪੋਰਟ ਦੇ ਉੱਤੇ ਜਿਹੜਾ ਵੀਜ਼ਾ ਲਵਾਉਣ ਦੀ ਜ਼ਰੂਰਤ ਪੈਂਦੀ ਹੈਗੀ। ਤੇ ਇਹਦੇ ਵਿੱਚ ਜੇ ਆਪਾਂ ਗੱਲ ਕਰੀਏ, ਜਿਹੜੀ ਇਹਨਾਂ ਦੀ ਇਮੀਗ੍ਰੇਸ਼ਨ ਆ ਉਹ ਬਹੁਤ ਸਮੂਥ ਆ। ਜੇ ਕਈ ਵਾਰੀ ਕੋਈ ਚੱਕਰ ਪੈ ਜੇ ਤਾਂ ਫਿਰ ਉਡਾ ਵੀ ਲੈਂਦੇ ਆ ਬੰਦੇ ਨੂੰ। ਤੇ ਮੇਨ ਬੰਦੇ ਕੋਲ ਜਿਹੜਾ ਪਾਸਪੋਰਟ ਆ ਛੇ ਮਹੀਨੇ ਵੈਲਿਡ ਹੋਣਾ ਚਾਹੀਦਾ, ਖਾਤੇ 'ਚ ਦੋ ਚਾਰ ਲੱਖ ਰੁਪਈਆ ਹੋਵੇ ਤੇ ਵੀਜ਼ਾ ਲੈਣ ਵੇਲੇ ਘੱਟੋ ਘੱਟ ਢਾਈ ਕੁ ਲੱਖ ਤਾਂ ਹੋਵੇ। ਛੇ ਮਹੀਨੇ ਪੁਰਾਣੀ ਸਟੇਟਮੈਂਟ ਚਾਹੀਦੀ ਹੈ ਤੇ ਫੋਟੋਆਂ ਚਾਹੀਦੀਆਂ, ਜਾਂ ਬੰਦਾ ਕੀ ਕਰਦਾ ਉਹਦਾ ਵੀ ਜੇ ਤੁਹਾਡੇ ਕੋਲ ਸਲਿੱਪ ਵਗੈਰਾ ਹੈਗੀ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਇਨਕਮ ਸੋਰਸ, ਉਹ ਵੀ ਤੁਸੀਂ ਦਿਖਾ ਸਕਦੇ ਹੋਗੇ। ਤੇ ਬਾਕੀ ਅੰਮ੍ਰਿਤਸਰੋਂ ਤੁਹਾਨੂੰ ਪੰਦਰਾਂ ਵੀਹ ਹਜ਼ਾਰ ਦੀ ਅਪ ਡਾਊਨ ਦੀ ਟਿਕਟ ਵੀ ਆ ਜਾਊਗੀ। ਬਾਕੀ ਹੋਟਲ ਬੁਕਿੰਗ ਇੱਥੇ ਪੰਜਾਹ ਕੁ ਡਾਲਰਾਂ 'ਚ ਇੱਕ ਨਾਈਟ ਵਾਸਤੇ ਹੋਟਲ ਮਿਲ ਜਾਂਦਾ ਗਾ। ਤੇ ਕੰਟਰੀ ਬਹੁਤ ਸੋਹਣੀ ਆ, ਦੇਖਣ ਯੋਗ ਆ। ਜਿਹੜੇ ਬੰਦੇ ਘੁੰਮਣਾ ਚਾਹੁੰਦੇ ਆ, ਜਿਵੇਂ ਮੰਨ ਲਓ ਆਪਣਾ ਵੀ ਜਿਨ੍ਹਾਂ ਦਾ ਹੱਥ ਨਹੀਂ ਪੈਂਦਾ ਜਾਂ ਕੈਨੇਡਾ ਅਮਰੀਕਾ ਘੁੰਮਣ ਦਾ ਜਾਂ ਯੂਰਪ ਆਸਟ੍ਰੇਲੀਆ ਨਿਊਜ਼ੀਲੈਂਡ ਨਹੀਂ ਜਾ ਸਕਦੇ, ਉਹ ਸਿੰਘਾਪੁਰ ਘੁੰਮ ਸਕਦੇ ਆ। ਵਧੀਆ ਗੱਲ ਆ, ਸਿੰਘਾਪੁਰ ਸੋਹਣੀ ਕੰਟਰੀ ਆ ਤੇ ਨੰਬਰ ਇੱਕ ਆ ਕੰਟਰੀ ਇਹ। ਤੇ ਬਾਕੀ ਜਦੋਂ ਇਮੀਗ੍ਰੇਸ਼ਨ ਆਪਾਂ ਕਰਾਉਂਦੇ ਹਾਂ, ਇੱਥੇ ਕੋਈ ਬੰਦਾ ਨਹੀਂ ਇੱਥੇ ਇਮੀਗ੍ਰੇਸ਼ਨ ਕਰਦਾ ਜਾਂ ਮੋਹਰ ਨਹੀਂ ਲਾਉਂਦੇ ਪਾਸਪੋਰਟ 'ਤੇ। ਸਿੱਧਾ ਆ ਕੇ ਪਾਸਪੋਰਟ ਸਕੈਨ ਕਰਨਾ, ਜੋ ਸਕੈਨ ਹੋ ਗਿਆ ਉਹਨੇ ਠੀਕਾ ਜਿਹਾ ਵੱਜ ਜਾਣਾ ਸਕਰੀਨ 'ਤੇ। ਉਦੋਂ ਬਾਅਦ 'ਚ ਗਾਹਾਂ ਜਾ ਕੇ ਅੰਗੂਠਾ ਲਾਉਣਾ, ਉਹਨਾਂ ਨੇ ਦੇਖਣਾ ਵੀ ਇਹ ਪਾਸਪੋਰਟ ਇਸੇ ਬੰਦੇ ਦੇ ਹੀ ਅਸਲੀ ਹੈ। ਫਿਰ ਉਹ ਪਾਸਪੋਰਟ ਅੰਗੂਠਾ ਲਾ ਕੇ ਗਾਹਾਂ ਸਕਰੀਨ ਜਿਹੀ 'ਤੇ, ਫਿਰ ਉਹ 'ਤੇ ਵੀ ਠੀਕਾ ਵੱਜ ਜਾਂਦਾ ਵੀ ਹਾਂ। ਫਿਰ ਉਹ ਗਾਹਾਂ ਫੋਟੋ ਲਾਉਂਦੇ ਨੇ, ਸਕੈਨਿੰਗ ਜਿਹੀ ਹੁੰਦੀ ਆ। ਇਹ ਸਾਰਾ ਪ੍ਰੋਸੈਸ ਇਲੈਕਟ੍ਰੋਨਿਕ ਹੈਗਾ ਤੇ ਕੋਈ ਵੀ ਇੱਕ ਵੀ ਬੰਦਾ ਨਹੀਂ ਹੈਗਾ ਜਿਹੜਾ ਵੀ ਇਸ ਤਰ੍ਹਾਂ ਇਹਨਾਂ ਦਾ ਕੋਈ ਦੇਖਦਾ ਹੋਵੇ। ਜੇ ਕਈ ਵਾਰੀ ਕਿਸੇ ਦਾ ਕੋਈ ਚੱਕਰ ਪੈ ਜੇ, ਕਿਸੇ ਦਾ ਮੈਚਿੰਗ ਨਾ ਹੋਵੇ ਅੱਖਾਂ ਉੱਖਾਂ ਦੀ ਜਾਂ ਹੋਰ ਅੰਗੂਠਾ ਜਾਂ ਪਾਸਪੋਰਟ 'ਚ ਕੋਈ ਫਾਲਟ ਹੋਵੇ ਜਾਂ ਕੋਈ ਬੰਦਾ ਡਿਪੋਰਟ ਡਿਪੂਟ ਹੋਇਆ ਹੁੰਦਾ ਕਿਸੇ ਕੰਟਰੀ ਤੋਂ, ਉਹ ਇਹ ਬਹੁਤ ਸਖਤ ਨੇ। ਜਾਂ ਕਿਸੇ ਤਰ੍ਹਾਂ ਦਾ ਕੋਈ ਬੰਦਾ ਭਸਮਾਂ ਭੁਸਮਾਂ, ਦਵਾਈ ਬੂਟੀ, ਨਸ਼ਾ ਪੱਤਾ ਲੈ ਆਵੇ ਤਾਂ ਉਹ 'ਚ ਇਹਨਾਂ ਦੀ ਸਜ਼ਾ ਬਹੁਤ ਭੈੜੀ ਹੈ। ਤੇ ਬਾਕੀ ਜੇ ਬੰਦਾ ਕੋਈ ਕਾਗਜ਼ ਪੱਤਰ ਸਿੱਟਦਾ ਫੜਿਆ ਜਾਵੇ ਜਾਂ ਕੋਈ ਹੋਰ ਸੜਕ 'ਤੇ ਗੰਦ ਪਾਉਂਦਾ, ਉਹਦੇ 'ਚ ਵੀ ਜੁਰਮਾਨਾ ਬਹੁਤ ਆ ਇਹਨਾਂ ਦਾ। ਤੇ ਕੰਟਰੀ ਦੇ ਰੂਲ ਬਹੁਤ ਤਕੜੇ ਆ, ਸਖਤ ਕੰਟਰੀ ਆ ਪੂਰੀ, ਵਧੀਆ ਕੰਟਰੀ ਆ, ਸੇਫ ਕੰਟਰੀ ਆ। ਇੱਥੇ ਕਿਸੇ ਤਰ੍ਹਾਂ ਦਾ ਕੋਈ ਖਤਰਾ ਨਹੀਂ ਹੈਗਾ। ਜਿੱਥੇ ਜਿਹਦੀ ਕੋਈ ਚੀਜ਼ ਪਈ ਆ ਉੱਥੇ ਹੀ ਪਈ ਰਹਿੰਦੀ ਆ, ਕੋਈ ਚੱਕਦਾ ਨਹੀਂ, ਕੋਈ ਕਿਸੇ ਦਾ ਕੋਈ ਬੈਗ ਨੂੰ ਹੱਥ ਨਹੀਂ ਲਾਉਂਦਾ। ਬਹੁਤ ਕੰਟਰੀਆਂ ਦੇ ਵਿੱਚ ਖੋਹ ਖਿੰਝ ਵੀ ਬਹੁਤ ਜ਼ਿਆਦਾ ਹੈਗੀ, ਪਰ ਇਹ ਕੰਟਰੀ ਬਹੁਤ ਵਧੀਆ ਦੇਖਣ ਯੋਗ ਕੰਟਰੀ ਹੈ। ਘੁੰਮੋ ਤੇ ਜਿਹੜੇ ਸ਼ੌਕੀਨ ਨੇ ਘੁੰਮਣ ਫਿਰਨ ਦੇ, ਹੈ ਨਾ, ਦੇਖੋ, ਕਿਉਂਕਿ ਮੇਰਾ ਵੀ ਬਹੁਤ ਟਾਈਮ ਦੀ ਤਮੰਨਾ ਸੀਗੀ ਵੀ ਮੈਂ ਸਿੰਘਾਪੁਰ ਆਵਾਂ, ਦੇਖਾਂ, ਹੈ ਨਾ, ਕਿਉਂਕਿ ਇੱਥੋਂ ਇਹ ਏਅਰਪੋਰਟ ਨੂੰ ਯੂਜ਼ ਕਰਕੇ ਚੰਗੀ ਨੂੰ ਕਈ ਵਾਰ ਲੰਘੇ ਸੀਗੇ ਇੱਥੋਂ ਦੀ, ਪਰ ਸਬੱਬ ਨਹੀਂ ਸੀ ਬਣਿਆ। ਦਿਲ ਤਾਂ ਕਰਦਾ ਹੁੰਦਾ ਸੀ ਵੀ ਦੇਖ ਲਈਏ। ਇਸ ਵਾਰ ਦੇਖਿਆ, ਬਹੁਤ ਵਧੀਆ ਲੱਗਿਆ ਵੀ ਕੰਟਰੀ ਬਹੁਤ ਸੋਹਣੀ ਹੈ। ਤੇ ਡਾਲਰ ਆ ਜਿਹੜਾ ਇਹਦਾ ਉਹ ਤੁਹਾਨੂੰ ਪਤਾ ਹੀ ਹੈ ਵੀ ਆਸਟ੍ਰੇਲੀਆ ਦੇ ਮੁਕਾਬਲੇ ਦਾ ਹੈਗਾ। ਆ ਤੁਸੀਂ ਦੇਖ ਸਕਦੇ ਹੋ ਵੀ ਰੇਲਿੰਗ ਚੱਲਦੀ ਹੈ, ਬਹੁਤ ਵਧੀਆ ਨੰਬਰ ਵਨ ਜਿਹੜਾ ਏਅਰਪੋਰਟ ਹੈ। ਕੁੱਲ ਬਟਾ ਕੁੱਲ ਜਿਹੜਾ ਨਸਲ ਦਾ ਬੰਦਾ ਬੁੜੀ ਮਿਲਦੇ ਨੇ ਇੱਥੇ, ਤੇ ਬਹੁਤ ਦੁਨੀਆ ਭਰ ਚੋਂ ਲੋਕ ਘੁੰਮਣ ਆਉਂਦੇ ਆ।